ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ। ਅੱਜ ਜਿਹੜੇ ਆਪਾਂ ਲੈ ਕੇ ਆਏ ਵਲਾਂ ਵਾਲੀ ਪੱਗ, ਜਿਹਦੀ ਲੈਂਥ ਸਾਢੇ ਪੰਜ ਮੀਟਰ ਆ, ਕੱਪੜਾ ਜਿਹੜਾ ਫੁੱਲ ਵਰਤਿਆ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ ਚੋਂ ਲੈ ਕੇ ਆਉਣਾ ਲੜ ਨੂੰ, ਪੂਣੀ ਦਾ ਖੁੱਲ੍ਹ ਤੋਂ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਤੇ ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਇੱਕ ਇੱਕ ਪੱਲੇ 'ਚੋਂ ਜਿਹੜੇ ਆਪਾਂ ਪਹਿਲਾਂ ਵਾਲ ਇਕੱਠੇ ਕਰਕੇ, ਦੂਜੇ ਪੱਲੇ ਜਿਹੜੇ ਆਪਾਂ ਵਾਲ ਇਕੱਠੇ ਕਰਕੇ, ਦੋ ਹੀ ਪੱਲਿਆਂ ਦੇ ਵਾਲਾਂ ਨੂੰ ਇਕੱਠੇ ਕਰਕੇ ਤੇ ਵਾਲਾਂ ਨੂੰ ਟਾਈਟ ਕਰਕੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਵਾਲ ਜਿਹੜੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾਉਣਾ। ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪੈਂਚ ਕਰ ਲੈਣਾ, ਪੂਣੀ ਦਾ ਖੁੱਲ੍ਹ ਤੋਂ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਪਰ ਲੋਡ ਕਰਨਾ, ਖੂਣੀ ਦੇ ਪੂਣੀ ਦੇ ਖੁੱਲ੍ਹਦੇ ਪਾਸੇ ਨੂੰ ਥੱਲੇ ਰੱਖ ਲੈਣਾ, ਬੰਦ ਪਾਸੇ ਨੂੰ ਉੱਤੇ ਰੱਖ ਕੇ ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਫਿਰ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਾਂ ਵਾਲ ਨੇ ਉਹ ਇਕੱਠੇ ਕਰਕੇ ਤੇ ਫਿਰ ਜਿੱਥੇ ਆਪਣੇ ਪਹਿਲੇ ਦੇ ਵਾਲ ਮੁੱਕਦੇ ਹੋਣਗੇ ਉੱਥੇ ਜਿਹੜਾ ਲੜ ਲੋਟ ਕਰਕੇ ਤੇ ਵਾਲ ਜਿਹੜੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾਉਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪੈਂਚ ਕਰ ਲੈਣਾ, ਪੂਣੀ ਦਾ ਖੁੱਲ੍ਹ ਤੋਂ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਪਰੋਂ ਲੋਡ ਕਰਕੇ ਫਿਰ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹਣਾ, ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਾਂ ਵਾਲ ਜਿਹੜੇ ਇਕੱਠੇ ਕਰਕੇ ਤੇ ਫਿਰ ਜਿਹੜੇ ਆਪਣੇ ਵਾਲ ਨੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹ ਤੋਂ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ 'ਚ ਪਹਿਲੇ ਪੱਲੇ ਜ਼ਿਆਦਾ ਖੋਲ੍ਹ ਕੇ ਦੂਜੇ ਨਾਲ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਜਿਹੜੇ ਆਪਾਂ ਵਾਲ ਨੇ ਉਹ ਇਕੱਠੇ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ, ਜਿਹੜੇ ਆਪਾਂ ਵਾਲ ਪਾਏ ਸੀ, ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ ਤੇ ਨੋਕ ਤੋਂ ਲੈ ਕੇ ਪਿੱਛੇ ਤੱਕ ਜਿਹੜੇ ਆਪਣੇ ਵਾਲ ਜਿਹੜੇ ਉਹ ਲੋਡ ਕਰ ਲੈਣੇ ਹਨ। ਜਿਹੜੇ ਤੁਸੀਂ ਵਾਲ ਨੇ ਉਹ ਲੋਡ ਕਰ ਲਈ, ਸੂਈ ਆਪਾਂ ਜਾਂ ਜਿਹੜੇ ਆਪਣੇ ਪੱਗ ਮੈਨੂੰ ਜਿਹੜਾ ਵਰਤ ਸਕਦੇ ਹੋ।
ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਤੇ ਜੇ ਕੋਈ ਵਲ ਢਿੱਲਾ ਰਹਿ ਜਾਂਦਾ ਤਾਂ ਉਹਦੇ ਤੇ ਆਪਾਂ ਬਾਲ ਨਾਲ ਪ੍ਰੈਸ ਕਰਕੇ, ਯਾਨੀ ਕਿ ਬਾਜ ਫੇਰ ਕੇ ਉਹਦੇ ਜਿਹੜਾ ਆਪਾਂ ਵਲ ਟਾਈਟ ਕਰ ਲੈਣਾ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪੈਂਚ ਕਰ ਲੈਣਾ, ਆਪਣੀ ਦਾ ਖੁੱਲਦਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹਣਾ, ਦੂਜੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਪਰ ਲੋਡ ਕਰਨਾ। ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਪਰ ਲੋਡ ਕਰਕੇ ਲੜ ਨੂੰ ਡਬਲ ਫੋਲਡ ਕਰਕੇ ਤੇ ਜਿੰਨੀ ਤੁਸੀਂ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਚੌੜਾਈ ਰੱਖ ਕੇ ਜਿਹੜੀ ਆਪਣੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਲੈਣਾ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਕਲਗੀ ਲੜ ਲਾਉਣਾ, ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰ ਲੜ ਨੂੰ, ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਲੜ ਨੂੰ ਬੈਕ ਤੋਂ ਚੌੜਾਈ 'ਚ ਲੈ ਜਾਣਾ, ਮੂਹਰੇ ਲੈ ਕੇ ਆਪਾਂ ਉਹਦੀ ਚੌੜਾਈ ਘਟਾ ਲੈਣੀ ਆ। ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤੇ ਉਹਦੀ ਇੱਕ ਟਾਈਪ ਦੀ ਪੂਣੀ ਬਣ ਜਾਵੇਗੀ। ਤੇ ਉਸ ਵਿੱਚ ਉਹ ਜਿਹੜੇ ਆਪਾਂ ਵਲ ਨੇ ਉਹ ਕੱਢ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰ ਲੈਣਾ। ਤੇ ਫਿਰ ਚੰਗੀ ਜਿੰਨਾ ਆਪਾਂ ਪਹਿਲਾਂ ਰੱਖ ਰੱਖਿਆ ਨਾ ਲੜ ਨੂੰ ਅੱਖ ਤੇ ਰੱਖ ਕੇ ਜਿਹੜੇ ਆਪਾਂ ਉਹਦੇ ਵਿੱਚੋਂ ਵਲ ਜਿਹੜੇ ਕੱਢ ਕੇ ਜਿਹੜਾ ਲੜ ਨੂੰ ਲਗਾਉਣਾ ਹੈ, ਜਿਹੜਾ ਤੁਸੀਂ ਲੜ ਆ ਉਹ ਸਿੱਧਾ ਵੀ ਲਗਾ ਸਕਦੇ ਹੋ, ਪਿੰਨ ਵਾਲਾ ਵੀ ਲਗਾ ਸਕਦੇ ਹੋ, ਸਿੱਧਾ ਵੀ ਲਗਾ ਸਕਦੇ ਹੋ।
ਫਿਰ ਨੱਕ ਦੀ ਸੂਈ ਜਿਹੜੀ ਆਪਾਂ ਸੈੱਟ ਕਰਕੇ ਜਿਹੜਾ ਲੜ ਨੂੰ ਲੋਟ ਕਰਕੇ ਲਗਾਉਣਾ। ਜੇ ਕਲਗੀ ਲੜ ਜੇ ਪੱਗ ਤੇ ਸੈੱਟ ਨਹੀਂ ਆਉਂਦਾ ਤਾਂ ਫਿਰ ਜਿਹੜਾ ਆਪਾਂ ਲੜ ਨੂੰ ਸਿੱਧਾ ਕਰਕੇ ਤੇ ਆਪਣੀ ਜਿਹੜੀ ਨੱਕ ਦੀ ਸੀਧ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲਗਾਉਣਾ। ਤੇ ਪੱਗ ਪੱਗ ਬੰਦ ਤੋਂ ਜਿਹੜਾ ਬਿਨਾਂ ਸਿੱਧਾ ਕਰਕੇ ਲੜ ਤੇ ਥੋੜ੍ਹੇ ਜਿਹੇ ਆਪਾਂ ਬਲ ਪਾ ਕੇ ਜਿਹੜਾ ਲੜ ਨੂੰ ਲੋਟ ਕਰਕੇ ਤੇ ਸੈੱਟ ਕਰਕੇ ਲਗਾ ਦੇਣਾ। ਜਿਹੜੀ ਆਪਣੀ ਸ਼ੇਪ ਉਹ ਲੋਟ ਕਰਕੇ ਜਿਹੜਾ ਲੜ ਨੂੰ ਲਗਾਵਾਂਗੇ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਫਿਰ ਜਿਹੜਾ ਆਪਾਂ ਸੈੱਟ ਕਰਨਾ, ਜਿਹੜਾ ਆਪਾਂ ਪਹਿਲੇ ਹਿੱਸੇ ਦੇ ਸੈਂਟਰ ਚੋਂ ਉਹਨੂੰ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰ ਪਾਸੇ ਨੂੰ ਫੈਲਾ ਲੈਣਾ। ਫੈਲਾਉਣ ਤੋਂ ਬਾਅਦ ਜਿੱਥੋਂ ਕਿਤੋਂ ਸੈਟਿੰਗ ਕਰਨਾ ਹੁੰਦਾ ਉੱਥੋਂ ਡਬਲ ਸ਼ੀਸ਼ਾ ਦੇ ਕੇ ਉਂਗਲੀਆਂ ਤੇ ਉਂਗਲੀਆਂ ਜਾਂ ਬਾਜ ਨਾਲ ਦੱਬ ਕੇ ਜਿਹੜਾ ਆਪਾਂ ਸਿਰ ਉਹ ਚੰਗੀ ਤਰ੍ਹਾਂ ਟਾਈਟ ਕਵਰ ਕਰ ਲੈਣਾ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਜਿਹੜਾ ਬੈਕ ਲੜ ਲਗਾਉਣਾ, ਅੱਧਾ ਜਿੱਦਾਂ ਵੀ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ ਤੇ ਦੱਬ ਲੈਣਾ। ਜਲਦੀ ਨੰਬਰ ਲੈ ਕੇ ਹਾਜ਼ਰ ਹੁੰਦੇ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।